ਇਹ ਇਹਦੀ ਵੀ ਬਣਾਓਗੇ।
ਪਤਾ ਤਾਂ ਲੱਗਿਆ ਸਾਡਾ ਬੰਦਾ ਕੰਮ ਕਰਦਾ।
ਹਾਂ, ਬਾਹਰ ਤਾਂ ਆਪਣੀ ਪੈਂਦੀ, ਚਾਨਣੇ ਨਹੀਂ ਬੜਾ ਪਈ ਜਾਂਦਾ ਬਾਹਰਲਾ, ਤੇ ਕੋਈ ਚੱਕਰ ਨਹੀਂ।
ਐ ਉਹ ਦਰਜੀ ਐ ਬੈਲਟਾਂ ਬੁਲਟਾਂ ਕੋਟ ਕਾਟ ਲਵਾ ਦਿੰਦੇ ਆ ਜਦੋਂ ਇਹਨਾਂ ਕੋਲ ਆਈਏ।
ਹਾਂ, ਲਵਾ ਦਿੰਦੇ ਇਹਨਾਂ ਨੇ ਜੋ ਕਿ ਆਉਂਦਾ ਬੰਦਾ ਕਹਿੰਦਾ ਨੈਗ ਬੜੀ ਅੰਦਰ, ਅੱਜ ਹੀਟਰ ਨੇ ਨਾ ਲਾਇਆ।
ਹਾਂ, ਸ਼ਰਟ ਦਾ ਪਹਿਲਾਂ।
ਹਾਂ,
ਕੱਪੜਾ ਸੇਲ ਵੀ ਕਰਦੇ ਆ ਯਾਰ, ਕੱਪੜਾ ਦੇਖਿਆ ਹੀ
ਆਪਾਂ ਨੂੰ ਵੀ ਉਹ ਜਿਹੜਾ ਪਾਇਆ ਨਾ, ਉਹ
ਕੱਪੜਾ ਦਾ ਹੀ ਨਾ
ਹੈ।
ਮੋਟਾ ਵਾਲਾ ਮੈਂ।
ਹਾਂ ਵੇ
ਨਹੀਂ, ਤੁਹਾਡੇ ਜੋ ਲੱਲੂ ਬਦਮਾਸ਼ ਕਿਹੜਾ ਹੈ?
ਖੀਮਾ ਪਹਿਲਾਂ ਲੱਲੂ ਮਰਵਾਇਆ ਬੈਠਾ।
ਐ ਬਾਈ, ਕੱਪੜਾ ਵੀ ਸੇਲ ਕਰਦੇ ਆ।
ਹਾਂ, ਪਹਿਲਾਂ ਕਰਦੇ ਹੁਣ ਥੋੜਾ ਜਿਹਾ ਛੱਡ ਗਏ।
ਅੱਛਾ, ਬਾਈ ਨੂੰ ਰੱਖਿਆ।
ਹਾਂ, ਇਹ ਚਬੜਾ ਜਰਨੀ ਖਵਾਦਾ
ਠੀਕ ਹੈ ਤੁਹਾਡੀ।
ਲੈ ਨਾਲ ਉੱਪਰ ਵੀ ਆ, ਅਗਲੇ ਦਿਨ ਹੀ ਸਿਉਂ ਕੇ ਦੇ ਦਾਂਗੇ।
ਇੱਥੋਂ ਬੜੀ। ਹਾਂ,
ਆਫਰ ਯਾਰ ਦੇਣਾ ਪੈਂਦਾ।
ਆਫਰ ਆ ਫੇਰ ਹੀ ਕੰਮ ਚੱਲਦਾ ਨਾਲ।
ਹਾਂ,
ਸਹੀ ਗੱਲ ਆ।
ਆਹ ਬੰਦਾ ਹੁਣ ਕੱਪੜਾ ਲੈ ਰਿਹਾ ਤਾਂ ਕੱਲ ਨੂੰ ਦੇ ਦੀ, ਮੈਂ ਕਿਹਾ ਠੀਕ ਆ, ਸਣੇ ਸਿਲਾਈ ਸਣੇ ਪੈਸੇ ਦੇ ਜਾ।
ਸਾਡੇ ਹੋਰ ਇਹਨਾਂ ਪੈਂਟਾਂ ਜਿਹੜੀਆਂ ਆਪਣੀਆਂ ਸੇਮ ਜਿਹੀਆਂ ਲੱਗਣੀਆਂ ਚਾਹੀਦੀਆਂ ਹੱਥ।
ਹਾਂ, ਕੋਈ ਚੱਕਰ ਨਹੀਂ।
ਠੀਕ ਆ, ਮੈਂ ਕਹਿੰਦਾ ਵੀ ਉਹ ਜਿਹੜੀ ਪਹੁੰਚਾ ਤੋਂ ਹੋਊਗੀ ਇਸ ਹਿਸਾਬ ਦੀ ਜਿਹੜੀ ਹੋਊਗੀ, ਉਹ ਥੋੜੀ ਖੁੱਲੀ ਜਿਹੀ ਹੋਵੇ।
ਹਾਂ, ਮੈਂ ਖੁੱਲੀ ਰੱਖਾਂਗੇ। ਹਾਂ, ਬਾਬਾ ਤਾਂ
ਹਾਂ,
ਬੈਲਟ ਪਾਓ।
ਬਾਹਲਾ ਗਿਆ ਗੁਜ਼ਰਿਆ ਕੱਤ ਕੋਈ ਤੇਰਾ ਤਾਂ।
ਤੇ ਹੋਰ ਇਹ ਥੱਲੋਂ ਦੀ ਉਹ ਪਾਇਆ, ਥੱਲੋਂ ਦੀ ਸਮਾਨ ਦੂਜਾ ਪਾਇਆ ਤਾਂ ਲੱਗਦਾ ਇਹ ਠਾਈ
ਉਹ ਵੀ ਮੈਂ ਲੱਗਦਾ ਤੂੰ ਐਂਚੀ ਟੇਪ ਥੋੜਾ ਜਿਹਾ ਉਹ ਕਰ ਲਿਆ।
ਹਾਂ, ਤੇਰਾ
ਠੂਈ ਵਾਲਾ ਹੀ ਹੈ ਕੰਮ।
ਘਰ ਦੇ ਘਰਦਿਆਂ ਨੇ ਫਿਲਮ ਵੇਖੀ,
ਸਾਢੇ ਤੀਹ ਰੱਖ ਦੇਣਾ, ਠੀਕ ਆ, ਇਕੱਤੀ ਨਹੀਂ ਹੋਣਾ ਤੇਰਾ।
ਹਾਂ,
ਘਰਦਿਆਂ ਨੇ ਫਿਲਮ ਵੇਖੀ ਕਿ ਉਹ ਕਿ ਨਾਂ ਰੱਖਿਆ ਲੱਲੂ ਬਦਮਾਸ਼।
ਲੱਲੂ ਬਦਮਾਸ਼ ਯਾਰ ਦਾ ਤੇਤੀ
ਨਾ ਕਿ ਲੱਲੂ ਬਦਮਾਸ਼ ਰੱਖਿਆ ਕਿ ਮੁੰਡਾ ਕਿ ਬਦਮਾਸ਼ ਹੈ।
ਬੰਦਾ ਭਗਤੀ ਆ। ਅੱਜ ਮੈਂ ਪੈਂਟਾਂ ਦਾ ਟੈਟ ਆ ਤੇਰੇ ਹਨਾ, ਬਹੁਤੀ ਖੜੀ।
ਇਹ ਤਾਂ ਬਾਹਲਾ ਹੀ ਯਾਰ, ਨਾਲੇ ਓਨਾ ਹੀ ਪਤਲਾ ਜ਼ਿਆਦਾ ਲੱਗਦਾ ਇਹ।
ਹਾਂ,
ਉਹੀ ਜੇ ਖੁੱਲੀ ਹੋਵੇ ਪੈਂਟ ਨਾ ਸਹੀ ਲੱਗਣਾ।
ਹੂੰ, ਜਿਵੇਂ ਇਹਦੇ ਹੈਗੀ ਏ ਸੋਲਾਂ ਕਾ, ਇਹਦਾ ਆਪਾਂ ਕਰ ਦਿੰਦੇ ਅਠਾਰਾਂ ਕਰ ਦਿੰਦੇ, ਠੀਕ ਆ।
ਹਾਂ, ਥੋੜੀ ਖੁੱਲੀ ਰੱਖੀ ਬਸ।
ਹਾਂ, ਇਹ ਅਠਾਰਾਂ। ਇਹ ਬਾਕੀ ਜਿਹੜੀ ਆ ਹੁੰਦੀ ਨਾ, ਇਹ ਜਿੰਨੀ ਮਰਜ਼ੀ ਉਹਦੇ ਰੱਖ ਲਈ, ਸ਼ੇਪ ਨਹੀਂ ਆਉਂਦੀ ਰੈਡੀਮੇਡ ਦੀ।
ਹੂੰ ਹੂੰ ਨਹੀਂ, ਇਹ ਪੈਂਟਾਂ ਤਾਂ ਯਾਰ ਇੰਨੀਆਂ ਕਰਾਉਣੀਆਂ ਨਹੀਂ ਚਾਹੀਦੀਆਂ ਭੀੜ।
ਹਾਂ, ਜਿਹੜੀ ਸਿਉਂਤੀ ਹੁੰਦੀ ਉਹਦੀ ਸ਼ੇਪ ਵੱਖਰੀ। ਅੱਛਾ, ਆਪਾਂ ਸਟੇਟ ਰੱਖਣੀ, ਇੱਥੋਂ ਬੈਲ ਤਾਂ ਨਹੀਂ ਕਰਨੀ ਇਹਦੀ ਹਨਾ, ਬੈਲ ਨਾ ਨਹੀਂ ਕਰਨੀ, ਕਿਉਂਕਿ ਸਟੇਟ ਹੀ ਹੁੰਦੀ ਜਿਹੜੀ ਆਮ ਮੁਲਾਜ਼ਮ ਬੰਦੇ ਪੈਂਟ ਪਾਈ ਹੁੰਦੀ ਆ।
ਕਿਵੇਂ? ਹਾਂ,
ਜਿਵੇਂ ਇੱਥੋਂ ਬੈਲ ਹੋ ਜਾਂਦੀ ਕਈ ਵਾਰ ਟਾਈਟ ਜੀ ਕਰਕੇ ਐਂ ਹੁੰਦੀ ਆ, ਲੰਬੂ ਵਾਲੀ ਨਹੀਂ ਚੱਲਣੀ।
ਨਹੀਂ ਨਹੀਂ, ਉਵੇਂ ਲੰਬੂ ਵਾਲੀ ਨਹੀਂ।
ਹਾਂ, ਸਟੇਟ ਚੱਲੂ ਇਹਦੇ।
ਹਾਂ, ਸਟੇਟ ਹੀ
ਹਾਂ, ਆਇਆ ਬਾਬਾ, ਸ਼ਰਟ ਤਾਂ ਉਹਦੀ ਕਰ ਦੂੰ ਪਵਾ ਕੇ ਵੇਖ ਕੇ।
ਸਿੰਪਲ ਜੀ ਚੱਲੂਗੀ।
ਆਹ ਬੜੀ ਤੂੰ ਇੱਕ ਵਾਰ ਤਾਂ ਗਾਂਹ ਕਰ ਲੈ, ਇੱਕ ਪੰਜਾਹ ਕਰ ਲਾ।
ਹੈ
ਹਾਂ, ਉਨੱਤੀ ਚੌਂਕ ਆਇਆ ਬਾਬਾ, ਤੂੰ ਹੁਣ ਆਇਆ, ਆਇਓ।
ਸ਼ਰਟ ਬਾਤ
ਸ਼ਰਟ ਬਾਪੂ ਆ ਗਈ ਤੇਰੇ ਸੈੱਟ ਕਰ ਦਿੰਦੇ ਉਹਦੀ। ਬੈਲਟ ਲਾਈ।
ਬੈਲਟ ਲਾਉਣੀ ਪਊ।
ਹਾਂ, ਬੈਲਟ ਥੋੜੀ ਫੇਰ ਹੀ ਕਮਰ ਮਿਣੀ ਦੋਵੇਂ।
ਕਵਰ ਕੇ ਕਮਰਾ,
ਕਮਰਾ ਹੀ ਹੋਊਗਾ।
ਕਵਰ ਕੇ ਕਮਰਾ।
ਛੱਤੀ ਅਠੱਤੀ ਹੋਊਗੀ।
ਫੋਨ ਵੀ ਕਰ ਦੇ,
ਤਕੜਾ ਹੀ ਹੈ ਕਾਰੋਬਾਰ।
ਇਹ ਤਾਂ ਛੱਤੀ ਅਠੱਤੀ ਹੈ ਯਾਰ, ਚਾਲੀ ਪੰਤਾਲੀ ਭੈਣ।
ਫੋਨ ਕਰ ਦੇ।
ਆਹ ਵੀ ਕੱਢ ਦਈਏ ਸਮਾਨ।
ਇੱਕ ਬੰਦਾ ਹੁੰਦਾ ਲੰਡਿਆਂ ਦਾ, ਉਹਦਾ ਮੇਚਾ ਨਾ ਐ ਕਰਕੇ ਕੈਂਚੀ ਤੇ ਬੁਲਾ ਕੇ ਐ ਫੜੀ ਬਈ ਇੱਥੋਂ ਫੇਰ ਥੱਲੇ ਵੇਖਣਾ ਮੇਰਾ ਕਿੰਨਾ ਉਹਦਾ ਐਡਾ ਲੰਮਾ ਉਹ।
ਅੱਛਾ।
ਆ ਫੀਤਾ ਘਟ ਜਾਂਦਾ ਹੋਊਗਾ ਤੇਰਾ ਕਿ ਨਹੀਂ?
ਨਹੀਂ, ਕੋਟਕਪੂਰੇ ਵੀ ਉਹ
ਆਹੋ ਯਾਰ, ਇੱਕ ਤਾਂ
ਕੋਟਕਪੂਰੇ
ਲੰਮਾ ਰੱਖਣਾ ਪੈਂਦਾ
ਖਲਾ ਆ
ਵੀ ਉਹ ਸੀਗਾ,
ਹੋਊਗਾ।
ਖਲੀ ਵਰਗਾ ਇੱਕ ਤਾਂ
ਉਹਦਾ ਮੈਂ ਹੱਥ ਹੀ ਕਿੱਡਾ ਏ ਉਹਦਾ, ਕਈ ਵਾਰੀ
ਹੂੰ।
ਹੂੰ ਇੱਕ ਤਾਂ ਖਲੀ ਵਰਗਾ ਬਾਈ ਜਿਹੜਾ ਉਹ ਉਹ ਤਾਂ ਲੱਗਦਾ ਸਾਡੇ।
ਹੱਥ ਮਿਲਾਉਂਦਾ ਜਦੋਂ। ਹਾਂ, ਉਹ ਤਾਂ ਇੱਕ ਤਾਂ ਸਾਨੂੰ ਉਹਦਾ ਨਾਲ ਫੋਟੋ ਖਿੱਚਣੀ ਹੈਗੀ, ਉਹ ਤਾਂ ਲੱਗੀ ਜਾਵੇ ਸਿਰ ਉਹਦਾ।
ਆਹੋ, ਸਾਡੇ ਉੱਥੇ ਜਿਹੜਾ ਸ਼ੈੱਡ ਜਿਹੇ ਦੇ ਨਾਲ ਲੱਗਦਾ ਭਰਾਵਾ ਉਹ।
ਹਾਂ
ਅਠੱਤੀ ਹੈ ਬਈ ਕਮਰ ਦੀ।
ਇੱਕ ਵਾਲੇ ਦਰਾਕੇ ਦਾ ਨੰਬਰਦਾਰ ਸੀ ਬਾਈ, ਦੇਖਿਆ ਤੁਸੀਂ ਉਹ?
ਹਾਂ, ਫੱਟੀ ਹੋਈ। ਕਿਹੜਾ?
ਵਾਲੇ ਦਰਾਕੇ ਦਾ ਨਿਰਮਲ ਸਿੰਘ ਸੀ, ਹੁਣ ਤਾਂ ਸ਼ਾਇਦ ਮਰ ਗਿਆ ਯਾਰ ਉਹ।
ਨਹੀਂ ਯਾਰ।
ਤੇ ਉਹ ਭਰਾਵਾ ਉਹਦਾ ਕੱਦ ਬਹੁਤ ਸੀ, ਨਾਲੇ ਸੀ ਬੜਾ ਮੋਟਾ ਉਹ।
ਮੈਂ ਰੋਟੀ ਬਈ
ਅੱਛਾ।
ਉਹਦਾ ਉਹ ਤਿੰਨ ਕੁਆਂਟਲ ਦਾ ਘੱਟੋ ਘੱਟ।
ਲੈ ਮੈਂ ਕਰ ਲਈ ਜੱਟ ਜੱਟ ਇੰਜ ਭੀੜ ਜਾ
ਥੱਲੇ ਥੱਲੇ ਲਾਤੀ ਬਈ
ਕਿੰਨੀ ਆ ਬਾਈ? ਅਠੱਤੀ ਆ ਯਾਰ।
ਹੈ।
ਕਮਰ।
ਠੀਕ।
ਹਾਂ, ਅਠੱਤੀ ਆ।
ਤੁਹਾਡੀ ਕਿੰਨੀ?
ਮੇਰੇ ਤਾਂ ਚੌਂਤੀ ਆ ਜੂਗੀ, ਚੌਂਤੀ ਪੈਂਤੀ।
ਉਹਦੇ ਤੇ ਲਾਉਣੀ ਸਲਾਈ ਪਜਾਮੇ ਤੇ।
ਨਹੀਂ।
ਹਾਂ, ਠੀਕ ਆ। ਆਇਆ ਬਾਬਾ, ਹੋਰ ਜੀ ਠੀਕ ਠਾਕ ਆ?
ਹੂੰ ਠੀਕ ਹੈ। ਹਾਂ ਹਾਂ,
ਆਇਆ
ਲਾਵਾ ਬੈਲਟ,
ਹੈਗੇ ਆ ਜੀ।
ਹੈਗਾ?
ਬੈਲਟ ਲਾ ਲਿਆ।
ਬੈਲਟ ਲਾਉਣੀ ਪੈਂਦੀ ਹੈ।
ਹਾਂ, ਬੈਠ ਦੋਣੀ ਬਈ।
ਹੈਗੇ ਆ ਭਾਈ ਆ ਸਰਪਣਾ, ਇੱਧਰ ਆ ਜਾ ਨਹੀਂ ਹੈ ਵੀ ਠੀਕ।
ਚਲੋ ਫੇਰ ਵੀ ਠੀਕ ਆ। ਹਾਂ, ਅੱਡੇ ਤੇ ਨਹੀਂ ਪੈਂਦਾ ਇਹ।
ਹੂੰ
ਹੂੰ ਬੈਲਟਾਂ ਦਾ ਬਈ ਕੀ ਹੱਲ ਹੋਇਆ ਅੱਜ?
ਲਓ।
ਬੈਲਟਾਂ।
ਬੈਲਟਾਂ ਦਾ ਯਾਰ ਹੱਲ ਨਹੀਂ ਹੋਇਆ ਨੇ, ਪੈਸੇ ਬਾਹਲੇ ਮੰਗ ਲਏ ਬਾਅਦ ਚ।
ਢਾਈ ਸੌ
ਨਹੀਂ ਨਹੀਂ, ਉਦੋਂ ਵੱਧ।
ਉਦੋਂ ਹੀ ਵੱਧ।
ਹੋਰ ਉਹਦਾ ਕਹਿੰਦਾ ਰੇਟ ਹੀ ਬਹੁਤ ਗਲਤ ਦੱਸਿਆ ਗਿਆ ਕਹਿੰਦਾ ਮੇਰੇ ਤੋਂ।
ਹੂੰ, ਬਾ ਲੋੜ ਹੀ ਨਹੀਂ ਮੌਕੇ ਤੇ।
ਨਹੀਂ, ਉਹ ਭਾਰਾ ਹੋ ਗਿਆ ਵੇਖ ਕੇ, ਉਹਨੇ ਕਿਹਾ ਨਹੀਂ ਵੀ ਰਹਿਣ ਦੇ
ਹਾਂ, ਉਹਨੂੰ ਐ ਯਾਰ ਕੰਮ ਇਹਨਾਂ
ਹਾਂ,
ਬਾਈ।
ਦਾ ਤਕੜਾ ਏ
ਉਹਨੇ ਕਿਹਾ ਉਹਨੇ ਕਿਹਾ
ਆ ਬਾਹਰ ਕੱਢੀ।
ਤੇ
ਲੈਣ ਦੇ।
ਉਦਾਂ ਲੈ ਜਾਂਦੇ ਤਾਂ ਫੇਰ ਕੀ ਕਰੀ।
ਹਾਂ, ਤੇ ਉਹੀ ਤਾਂ ਗੱਲ ਆ।
ਹੂੰ।
ਉਹ ਫਿਰ ਉਹ ਕਹਿੰਦਾ ਹਲਕ ਗਿਆ ਵੇਖ ਕੇ।
ਕੋਈ ਨੀ, ਬੈਲਟਾਂ ਦਾ ਕਰ ਲਾਂਗੇ ਹੱਲ।
ਉਹ ਤਾਂ ਕਰ ਲਈ ਬੱਕਲ ਆਪਾਂ ਨੂੰ ਚਾਹੀਦੇ ਆ ਯਾਰ, ਬੱਕਲ ਹੀ ਭਲਾ ਦੀ ਲੈ ਜਾਣ।
ਹੂੰ।
ਨਹੀਂ।
ਹੂੰ।
ਹਾਂ, ਭਲਾ ਕੱਲੇ ਬੱਕਲ ਹੀ ਮਿਲ ਜਾਣਾ।
ਹਾਂ, ਬੱਕਲ ਹਾਂ ਹੁਣ ਕਲਰ ਚੇਂਜ ਹੋਣ, ਉਹਦਾ ਤਾਂ ਕੋਈ ਚੱਕਰ ਨਹੀਂ ਆ।
ਛੱਤੀ ਹੋ ਗਿਆ ਯਾਰ।
ਹੂੰ।
ਕਿੰਨਾ?
ਹੂੰ,
ਪੈਂਤੀ।
ਪੈਂਤੀ ਹੋ ਗਿਆ, ਚੌਂਤੀ ਤੋਂ ਬਾਕੀ ਹੁੰਦਾ ਸੀ।
ਪੈਂਤੀ ਹੋ ਗਿਆ।
ਠੀਕ ਆ ਫਿਰ, ਸਹੀ ਆ। ਬਾਹਲਾ ਤਾਂ ਨਹੀਂ ਉਹ।
ਠੀਕ ਹੈ ਜੀ, ਇਹਦਾ ਹੋ ਗਿਆ। ਹਾਂ ਬਾਬਾ, ਸ਼ਰਟ ਆ ਪਾ ਕੇ ਦਿਖਾ ਤੇਰੀ ਕਿੱਥੇ ਕੱਢ ਆ ਲਾ ਬਈ।
ਆਪਣੀ ਤਾਂ ਓਕੇ, ਮੈਂ ਤਾਂ ਲੈ ਕੇ ਵੀ ਨਹੀਂ ਆਇਆ ਸ਼ਰਟ।
ਤੇਰੀ ਬਈ ਓਕੇ ਹੀ ਕਰਨ ਵਾਲੀ ਸ਼ਰਟ
ਆਪਣੀ ਲਿਆਂਦੀ ਫੋਟੋ ਮੇਰੀ,
ਪਈ ਹੋਊਗੀ ਯਾਰ, ਵੇਖੀ ਨਹੀਂ
ਆ ਵੀ ਕਰਨਾ ਕਿ ਨਹੀਂ ਮਾੜਾ ਜਿਹਾ?
ਲਿਆਂਦੀ ਆ ਤੇਰੇ ਵਾਲੀ ਵੀ।
ਲਿਆਂਦੀ।
ਪਾ ਕੇ ਦੇਖ ਲਈ ਇੱਕ ਵਾਰੀ ਤੂੰ।
ਤੂੰ ਵੇਖ ਲੈ, ਪਾ ਕੇ ਕੱਢ ਲਾ।
ਹਾਂ, ਮੈਂ ਸ਼ਰਟ ਕਰਨਾ।
ਹਾਂ, ਉਹ ਪਾ ਲੈਣੀ।
ਨਾਲੇ ਆਪਦੀ ਕੱਚੀ ਬਾਅਦ ਚ ਪਾ ਲਈ। ਕੱਢ ਲਾ ਬਾਹਰ ਹੀ ਇਹ। ਬਸ।
ਆਇਆ ਅੰਕਲ ਭਾਈ ਗਏ ਨੂੰ।
ਕੋਈ ਨਹੀਂ, ਕੋਈ ਨਹੀਂ।
ਆਇਆ।
ਮਾੜਾ ਲੱਤਾਂ ਹੀ ਭਾਰ ਦੇ ਦਈਏ।
ਉਹ ਥੱਕ ਜਾਏਗਾ। ਇੱਥੇ ਆਇਆ, ਆਵੇ।
ਕੋਈ ਨਹੀਂ, ਬਹਿਨੇ ਆ।
ਆਇਆ, ਕੁਰਸੀ ਪਿੱਛੇ ਲੀਡਰ ਲੜਦੇ ਹੁੰਦੇ, ਬਹਿ।
ਆਹ, ਇਹ ਆਪ ਦਿੰਦਾ।
ਆਇਆ।
ਹਾਂ, ਇਹ ਥੋੜੀ ਗਲਤੀ ਹੈ। ਲੰਘ ਜਾਂਦਾ।
ਲੰਘ ਜਾ, ਲੰਘ ਜਾ, ਲੰਘ ਜਾ, ਬਹਿ ਜਾ ਆ ਕੇ।
ਚੱਲ ਇਹਨੂੰ ਹੋਰਾਂ ਦੇ ਸੈੱਟ।
ਇਹ ਇਹ ਵੱਜੂਗਾ। ਚੱਲ ਆ ਬਾਬਾ, ਲੈ ਲਾ ਲਾ।
ਮਾੜਾ ਫੜੀ। ਸ਼ਰਟ ਸ਼ਰਟ ਵੀ ਨਾਲ ਹੀ ਲੈ ਜਾਂਦੀ ਹੈ ਨਾ ਬਾਅਦ ਚ ਮੁੜ ਕੇ।
ਭਲਵਾਨ ਦੇ ਲੀੜੇ ਲੈਂਦੇ ਹੀ ਭਲਵਾਨ।
ਆਇਆ, ਮੈਂ ਉੱਧਰ ਲੰਘਣਾ। ਉਹ ਜਾ।
ਲੰਘ ਜਾ, ਲੰਘ ਜਾ।
ਠੀਕ ਹੈ।
ਚੱਲ। ਇੱਥੇ ਹੀ ਆਇਆ ਬਾਪੂ।
ਦੂਜਾ ਆਪਣਾ।